Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਜਾਗਰਤ ਸੁਪਨ ਸੁਖੋਪਤ ਤੁਰੀਆ, ਆਤਮ ਭੂਪਤ ਕੀ ਇਹ ਪੁਰੀਆ। ਇਸ ਮਹਾਵਾਕ ਵਿੱਚ ਦੱਸਿਆ ਗਿਆ ਹੈ ਕਿ ਸਾਡੀ ਆਤਮਾ, ਸਾਡਾ ਅਸਲ ਆਪਾ ਪਾਤਸ਼ਾਹ ਹੈ, ਜਿਸ ਦੇ ਰਹਿਣ ਦੀਆਂ ਚਾਰ ਨਗਰੀਆਂ ਜਾਂ ਚਾਰ ਅਵਸਥਾਵਾਂ ਹਨ। ਇਹ ਚਾਰ ਅਵਸਥਾਵਾਂ ਕੀ ਹਨ? ਜਾਗਣਾ, ਸੁਪਨਾ ਲੈਣਾ, ਕੂਕ ਨਿੰਦਰ ਅਤੇ ਤੁਰਿਆ ਪਦ। ਪਹਿਲੀਆਂ ਤਿੰਨ ਅਵਸਥਾਵਾਂ ਜਾਂ ਹਾਲਤਾਂ ਦਾ ਸਾਨੂੰ ਆਮ ਕਰਕੇ ਤਜਰਬਾ ਹੈ ਅਤੇ ਅਸੀਂ ਆਮ ਕਰਕੇ ਆਪਣਾ ਸਾਰਾ ਜੀਵਨ ਹੀ ਇਹਨਾਂ ਤਿੰਨ ਅਵਸਥਾਵਾਂ ਵਿੱਚ ਗੁਜ਼ਾਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿਖੇ ਅਸੀਂ ਐਸੇ ਮਹਾਵਾਕ ਕਈ ਥਾਂ ਪੜ੍ਹਦੇ ਹਾਂ, ਤੀਨ ਵਿਆਪੈ ਜਗਤ ਕੋ ਤੁਰਿਆ ਪਾਵੈ ਕੋਏ। ਭਾਵ ਜਾਗਣ, ਸੁਪਨੇ ਲੈਣ ਅਤੇ ਕੂਕ ਨੀਂਦਰ ਦੀਆਂ ਤਿੰਨੇ ਅਵਸਥਾਵਾਂ ਵਿੱਚ ਸਾਰਾ ਜਗਤ ਭਰਮ ਰਿਹਾ ਹੈ ਜਾਂ ਸਾਰਾ ਜਗਤ ਇਹਨਾਂ ਤਿੰਨਾਂ ਅਵਸਥਾਵਾਂ ਵਿੱਚ ਹੀ ਫਸਿਆ ਹੋਇਆ ਧੋਖਾ ਖਾ ਰਿਹਾ ਹੈ। ਪਰ ਇਸ ਤੋਂ ਅੱਗੇ ਦੀ ਅਵਸਥਾ ਦਾ ਗਿਆਨ ਅਤੇ ਤਜਰਬਾ ਕਿਸੇ ਵਿਰਲੇ ਗੁਰਮੁਖ ਨੂੰ ਹੀ ਹੁੰਦਾ ਹੈ। ਇਸ ਅਵਸਥਾ ਨੂੰ ਚੌਥੀ ਅਵਸਥਾ ਜਾਂ ਚੌਥਾ ਪਦ ਵੀ ਗੁਰਬਾਣੀ ਵਿੱਚ ਲਿਖਿਆ ਹੈ, ਜਿਵੇਂ ਕਿ ਚੌਥੇ ਪਦ ਕੋ ਜੋ ਨਰ ਚੀਨੈ ਤਿਨਹੀ ਪਰਮ ਪਦ ਪਾਇਆ। ਇਸ ਤੋਂ ਪਤਾ ਚੱਲਦਾ ਹੈ ਕਿ ਆਮ ਕਰਕੇ ਸਾਡੇ ਤਜਰਬੇ ਵਿੱਚ ਆਉਣ ਵਾਲੀਆਂ ਜਾਗਣ, ਸੁਪਨੇ ਲੈਣ ਅਤੇ ਕੂਕ ਨੀਂਦਰ ਦੀਆਂ ਤਿੰਨੇ ਅਵਸਥਾਵਾਂ ਓਪਰੀਆਂ, ਝੂਠੀਆਂ, ਆਰਜ਼ੀ ਅਤੇ ਅਗਿਆਨ ਦੀਆਂ ਅਵਸਥਾਵਾਂ ਹਨ ਅਤੇ ਇਹਨਾਂ ਤੋਂ ਪਰੇ ਚੌਥੇ ਪਦ ਦੀ ਅਵਸਥਾ ਅਸਲ ਸੱਚੀ ਅਤੇ ਸਦੀਵੀ ਅਵਸਥਾ ਹੈ, ਜਿਸ ਨੂੰ ਪ੍ਰਾਪਤ ਕਰਨਾ ਸਿਮਰਨ ਅਭਿਆਸੀ ਦਾ ਨਿਸ਼ਾਨਾ ਹੋਣਾ ਚਾਹੀਦਾ ਹੈ। ਇਹ ਤੁਰੀਆ ਅਵਸਥਾ ਜਾਂ ਇਹ ਚੌਥਾ ਪਦ ਕੀ ਹੈ, ਕਿਸ ਤਰ੍ਹਾਂ ਦਾ ਹੈ? ਰਘਬੀਰ ਸਿੰਘ ਬੀਰ ਜੀ ਦੀ ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਵਸਥਾ ਨਸੀਬ ਹੋਣੀ ਕੇਵਲ ਵਾਹਿਗੁਰੂ ਜੀ ਦੀ ਮਿਹਰ ਤੇ ਨਿਰਭਰ ਹੈ, ਪਰ ਫਿਰ ਵੀ ਸਿਮਰਨ ਅਭਿਆਸੀਆਂ ਨੂੰ ਆਪਣੇ ਯਤਨ ਜ਼ਰੂਰ ਕਾਇਮ ਰੱਖਣੇ ਚਾਹੀਦੇ ਹਨ। ਨਿਰਮਾਣ ਯਤਨਾਂ ਨਾਲ ਕੀਤੀਆਂ ਨਿਰਮਾਣ ਅਰਦਾਸਾਂ ਵਾਹਿਗੁਰੂ ਜੀ ਦੀ ਮਿਹਰ ਜਾਂ ਕਿਰਪਾ ਦੇ ਪ੍ਰਗਟ ਹੋਣ ਵਿੱਚ ਬੜੀਆਂ ਸੱਚੀਆਂ ਹੁੰਦੀਆਂ ਹਨ। ਇਸ ਅਵਸਥਾ ਨੂੰ ਸਮਝਣ ਤੋਂ ਪਹਿਲੇ ਤਿੰਨੇ ਅਵਸਥਾਵਾਂ ਦੀ ਵਿਗਿਆਨਕ ਸਮਝ ਹੋਣੀ ਵੀ ਸਾਨੂੰ ਜ਼ਰੂਰੀ ਹੈ। ਜਾਗਣ ਦੀ ਅਵਸਥਾ ਵਿੱਚ ਅਸੀਂ ਆਪਣੇ ਗਿਆਨ ਇੰਦਰੀਆਂ ਦੇ ਜ਼ਰੀਏ ਦਿਸਣ ਵਾਲੇ ਜਗਤ ਦੀਆਂ ਨਾਨਾ ਪ੍ਰਕਾਰ ਦੀਆਂ ਚੀਜ਼ਾਂ, ਵਸਤਾਂ ਅਤੇ ਪਦਾਰਥਾਂ ਨੂੰ ਦੇਖਦੇ, ਮਹਿਸੂਸ ਕਰਦੇ, ਭੋਗਦੇ ਅਤੇ ਪ੍ਰਸੰਨ ਹੁੰਦੇ ਹਾਂ। ਜਾਗਰਤ ਅਵਸਥਾ ਲਈ ਦਿਸਣ ਵਾਲੇ ਜਗਤ ਦਾ ਹੋਣਾ ਅਤੇ ਦਿਸਣ ਵਾਲੇ ਜਗਤ ਦੇ ਪਦਾਰਥਾਂ ਨੂੰ ਭੋਗਣ ਲਈ ਸਾਡੇ ਅਸਥੂਲ ਸਰੀਰ ਦਾ ਹੋਣਾ ਜ਼ਰੂਰੀ ਹੈ।
ਸੁਪਨ ਅਵਸਥਾ ਉਹ ਅਵਸਥਾ ਹੈ ਜੋ ਸਾਡੇ ਅੰਦਰੋਂ ਹੀ ਪੈਦਾ ਹੁੰਦੀ ਹੈ। ਸੁਪਨੇ ਦਾ ਜਗਤ ਸਾਡੇ ਅੰਦਰੋਂ ਪੈਦਾ ਹੁੰਦਾ ਹੈ ਅਤੇ ਇਸ ਸੂਖਸ਼ਮ ਜਗਤ ਦੀਆਂ ਚੀਜ਼ਾਂ, ਵਸਤਾਂ ਅਤੇ ਪਦਾਰਥਾਂ ਨੂੰ ਅਸੀਂ ਸੂਖਸ਼ਮ ਸਰੀਰ ਨਾਲ ਜਾਣਦੇ, ਮਹਿਸੂਸ ਕਰਦੇ ਅਤੇ ਭੋਗਦੇ ਹਾਂ। ਇਹ ਅਵਸਥਾ ਕਿਉਂਕਿ ਸਾਡੇ ਅੰਦਰੋਂ ਪੈਦਾ ਹੁੰਦੀ ਹੈ, ਇਸ ਲਈ ਇਸ ਦੇ ਵਿੱਚ ਕੋਈ ਸਪੇਸ ਜਾਂ ਸਥਾਨ ਨਹੀਂ ਹੁੰਦਾ। ਗੂੜ੍ਹੀ ਨੀਂਦ ਦੀ ਅਵਸਥਾ ਉਹ ਅਵਸਥਾ ਹੈ ਜਿਸ ਵਿੱਚ ਸਾਨੂੰ ਕਿਸੇ ਵਸਤੂ ਜਾਂ ਪਦਾਰਥ ਦੀ ਖਾਹਿਸ਼ ਨਹੀਂ ਹੁੰਦੀ। ਜਾਗਰਤ ਅਤੇ ਸੁਪਨ ਅਵਸਥਾ ਦੇ ਸਾਰੇ ਪਦਾਰਥ ਅਤੇ ਵਸਤੂਆਂ ਇਸ ਅਵਸਥਾ ਵਿੱਚ ਅਲੋਪ ਹੋ ਜਾਂਦੇ ਹਨ ਅਤੇ ਸੌਣ ਵਾਲਾ ਆਪਣੇ ਮਨ, ਬੁੱਧੀ ਅਤੇ ਇੰਦਰੀਆਂ ਨੂੰ ਆਪਣੇ ਵਿੱਚ ਹੀ ਲਪੇਟ ਕੇ ਇੱਕ ਐਸੀ ਅਵਸਥਾ ਵਿੱਚ ਚਲਾ ਜਾਂਦਾ ਹੈ ਜਿੱਥੇ ਕਿ ਉਸਦੇ ਆਪਣੇ ਆਪ ਦੇ ਸਿਵਾ ਕੁਝ ਹੋਰ ਨਹੀਂ ਹੁੰਦਾ। ਇਸ ਅਵਸਥਾ ਵਿੱਚ ਅਸੀਂ ਆਪਣੇ ਆਪੇ ਦਾ ਆਨੰਦ ਅਤੇ ਸ਼ਾਂਤੀ ਮਾਣਦੇ ਹਾਂ। ਇਸ ਅਵਸਥਾ ਵਿੱਚੋਂ ਹੀ ਸਾਡੀਆਂ ਪਹਿਲੀਆਂ ਦੋ ਸੁਪਨ ਅਤੇ ਜਾਗਰਤ ਅਵਸਥਾਵਾਂ ਦਾ ਦਰਵਾਜ਼ਾ ਖੁੱਲ੍ਹਦਾ ਹੈ। ਇਸੇ ਅਵਸਥਾ ਵਿੱਚ ਕਿਸੇ ਪਦਾਰਥ ਦੀ ਇੱਛਾ ਨਹੀਂ ਹੁੰਦੀ ਅਤੇ ਨਾ ਹੀ ਕੋਈ ਸੁਪਨਾ ਆਉਂਦਾ ਹੈ। ਇਸ ਅਵਸਥਾ ਵਿੱਚੋਂ ਨਿਕਲ ਕੇ ਵੀ ਯਾਦ ਰੱਖਦੇ ਹਾਂ, ਕਿਉਂਕਿ ਇਸ ਅਵਸਥਾ ਵਿੱਚ ਦਿਸਣ ਵਾਲੀ ਕੋਈ ਚੀਜ਼ ਨਹੀਂ ਦਿਸਦੀ ਅਤੇ ਇਸ ਅਵਸਥਾ ਵਿੱਚ ਅਸੀਂ ਖਤਮ ਨਹੀਂ ਹੋ ਜਾਂਦੇ, ਸਗੋਂ ਕਾਇਮ ਅਤੇ ਸਲਾਮਤ ਹੁੰਦੇ ਹਾਂ ਅਤੇ ਸਾਡੀ ਚੇਤਨਤਾ ਵੀ ਆਪਣੇ ਵਿੱਚ ਅੰਦਰਮੁਖੀ ਹੋਈ ਕਾਇਮ ਅਤੇ ਸਲਾਮਤ ਹੁੰਦੀ ਹੈ। ਪਰ ਕਿਉਂਕਿ ਉੱਥੇ ਕੋਈ ਚੀਜ਼ ਪਦਾਰਥ ਨਹੀਂ ਹੁੰਦਾ ਅਤੇ ਨਾ ਹੀ ਸਾਡੇ ਅੰਦਰ ਪਦਾਰਥਾਂ ਦੀ ਇੱਛਾ ਹੁੰਦੀ ਹੈ, ਇਸੇ ਕਰਕੇ ਇਸ ਅਵਸਥਾ ਵਿੱਚ ਸਾਨੂੰ ਕੁਝ ਨਹੀਂ ਦਿਸਦਾ। ਇਸ ਅਵਸਥਾ ਤੋਂ ਨਿਕਲ ਕੇ ਅਸੀਂ ਇਹੋ ਆਖ ਸਕਦੇ ਹਾਂ ਕਿ ਉੱਥੇ ਕੋਈ ਚੀਜ਼ ਨਹੀਂ ਦਿਸੀ, ਪਰ ਬੜਾ ਆਨੰਦ ਆਇਆ। ਜਦ ਅਸੀਂ ਆਖਦੇ ਹਾਂ ਕਿ ਕੂਕ ਨੀਂਦਰ ਵਿੱਚ ਸਾਨੂੰ ਕੁਝ ਨਹੀਂ ਦਿਸਿਆ, ਤਾਂ ਅਸਲ ਵਿੱਚ ਸਾਡਾ ਇਹ ਮਤਲਬ ਨਹੀਂ ਹੁੰਦਾ ਕਿ ਅਸੀਂ ਤਾਂ ਉੱਥੇ ਸੀ, ਪਰ ਕਿਉਂਕਿ ਉੱਥੇ ਦਿਸਣ ਵਾਲਾ ਕੋਈ ਪਦਾਰਥ ਜਾਂ ਚੀਜ਼ ਨਹੀਂ ਸੀ, ਇਸ ਕਰਕੇ ਸਾਨੂੰ ਕੁਝ ਨਹੀਂ ਦਿਸਿਆ। ਸਮਝਣ ਵਾਲੀ ਗੱਲ ਤਾਂ ਇਹ ਹੈ ਕਿ ਕੂਕ ਨੀਂਦਰ ਵਿੱਚ ਵੀ ਸਾਨੂੰ ਦਿਸਿਆ ਹੈ, ਜਿਸ ਦਾ ਨਾਮ ਅਸੀਂ ਕੁਝ ਨਹੀਂ ਪਏ ਰੱਖਦੇ ਹਾਂ। ਉੱਥੇ ਦੇਖਣ ਵਾਲਾ ਤਾਂ ਸੀ, ਪਰ ਦਿਸਣ ਵਾਲਾ ਨਹੀਂ ਸੀ। ਇਸ ਕਰਕੇ ਦੇਖਣ ਵਾਲੇ ਨੇ ਉੱਥੇ ਕੁਝ ਨਹੀਂ ਦੇਖਿਆ। ਜਦ ਅਸੀਂ ਕਿਸੇ ਖਾਲੀ ਅਤੇ ਹਨੇਰੇ ਕੁੱਪ ਕਮਰੇ ਵਿੱਚ ਜਾਈਏ ਤਾਂ ਉੱਥੇ ਸਾਨੂੰ ਕੁਝ ਨਹੀਂ ਦਿਸਦਾ। ਸਾਡਾ ਇਹ ਆਖਣਾ ਕਿ ਉਸ ਕਮਰੇ ਵਿੱਚ ਸਾਨੂੰ ਕੁਝ ਨਹੀਂ ਦਿਖਿਆ ਸਾਬਤ ਕਰਦਾ ਹੈ ਕਿ ਉੱਥੇ ਅਸੀਂ ਤਾਂ ਸੀ, ਪਰ ਦਿਸਣ ਵਾਲੀ ਕੋਈ ਚੀਜ਼ ਨਹੀਂ ਸੀ। ਇਸੇ ਤਰ੍ਹਾਂ ਕੂਕ ਨੀਂਦਰ ਦੀ ਅਵਸਥਾ ਵਿੱਚ ਅਸੀਂ ਹੁੰਦੇ ਹਾਂ, ਪਰ ਉੱਥੇ ਦਿਸਣ ਵਾਲੀ ਕੋਈ ਚੀਜ਼ ਨਹੀਂ ਹੁੰਦੀ। ਜਿਸ ਗੁਰਸਿੱਖ ਨੂੰ ਪੱਕੇ ਤੌਰ ਤੇ ਸਮਝ ਵਿੱਚ ਆ ਜਾਵੇ ਅਤੇ ਅਭਿਆਸ ਵਿੱਚ ਵੀ ਇਹ ਅਨੁਭਵ ਹੋ ਜਾਵੇ, ਇਹ ਪਤਾ ਲੱਗ ਜਾਵੇ ਕਿ ਉਹ ਜਿਸ ਤਰ੍ਹਾਂ ਜਾਗਤ ਅਤੇ ਸੁਪਨ ਅਵਸਥਾ ਵਿੱਚ ਕਾਇਮ ਅਤੇ ਸਲਾਮਤ ਹੁੰਦਾ ਹੈ, ਉਸੇ ਤਰ੍ਹਾਂ ਕੂਕ ਨੀਂਦਰ ਵਿੱਚ ਵੀ ਸਲਾਮਤ ਰਹਿੰਦਾ ਹੈ, ਉਸਨੇ ਆਤਮ ਮਾਰਗ ਦਾ ਵੱਡਾ ਫਾਸਲਾ ਤੈਅ ਕਰ ਲਿਆ ਹੈ।
ਜਾਗ ਕੇ ਦੁਨੀਆ ਅਤੇ ਉਸਦੇ ਪਦਾਰਥ ਦੇਖਣ ਵਾਲਾ, ਸੋ ਕੇ ਸੁਪਨਿਆਂ ਦੀ ਦੁਨੀਆ ਦੇਖਣ ਵਾਲਾ ਅਤੇ ਕੂਕ ਨੀਂਦਰ ਵਿੱਚ ਕੁਝ ਨਾ ਦੇਖਣ ਵਾਲਾ, ਪਰ ਆਪਣੇ ਆਪੇ ਜਾਂ ਆਨੰਦ ਅਤੇ ਸੁਖ ਮਾਣਨ ਵਾਲਾ ਇੱਕੋ ਸਾਡਾ ਆਤਮਾ ਜਾਂ ਆਪਾ ਹੈ। ਅਸੀਂ ਇਹ ਤਿੰਨ ਅਵਸਥਾਵਾਂ ਵਿੱਚੋਂ ਲੰਘਦੇ ਹਾਂ ਜਾਂ ਸਾਡੇ ਉੱਤੇ ਵੀ ਇਹ ਤਿੰਨੇ ਅਵਸਥਾਵਾਂ ਆਉਂਦੀਆਂ ਹਨ ਅਤੇ ਅਸੀਂ ਤਿੰਨਾਂ ਹਾਲਤਾਂ ਨੂੰ ਸਾਖੀ ਜਾਂ ਗਵਾਹ ਬਣ ਕੇ ਦੇਖਦੇ ਅਤੇ ਮੰਨਦੇ ਹਾਂ। ਇਹਨਾਂ ਤਿੰਨੋਂ ਅਵਸਥਾਵਾਂ ਵਿੱਚ ਸਾਡਾ ਆਪਾ ਜਾਂ ਆਤਮਾ ਲੰਘਦਾ ਅਤੇ ਤਜਰਬੇ ਕਰਦਾ ਰਹਿੰਦਾ ਹੈ। ਇਸ ਲਈ ਪੂਰਨ ਗਿਆਨ ਇਹਨਾਂ ਤਿੰਨਾਂ ਅਵਸਥਾਵਾਂ ਦਾ ਸਮੁੱਚਾ ਗਿਆਨ ਅਤੇ ਇਹਨਾਂ ਤਿੰਨਾਂ ਤੋਂ ਪਰੇ ਅਤੇ ਵੱਖਰਾ ਜੋ ਸਾਡਾ ਆਪਣਾ ਆਪਾ ਜਾਂ ਆਤਮਾ ਹੈ, ਉਸ ਦਾ ਗਿਆਨ ਹੈ। ਆਪਣੇ ਆਪੇ ਦੇ ਗਿਆਨ ਨੂੰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਨਿਰਮਾਣ ਪਦ, ਨਿਰਭੈ ਪਦ ਜਾਂ ਪਰਮ ਪਦ ਲਿਖਿਆ ਹੋਇਆ ਹੈ। ਇਸ ਚੌਥੇ ਪਦ ਦਾ ਅਭਿਆਸ ਜਾਂ ਤਜਰਬੇ ਰਾਹੀਂ ਪ੍ਰਾਪਤ ਹੋਣਾ ਹੀ ਸੱਚ ਦਾ ਪ੍ਰਾਪਤ ਹੋਣਾ, ਵਾਹਿਗੁਰੂ ਜੀ ਦਾ ਮਿਲਣਾ ਹੈ। ਇਹ ਸਮਝਣ ਵਿੱਚ ਕੋਈ ਤਕਲੀਫ ਨਹੀਂ ਹੋਵੇਗੀ ਕਿ ਸੁਪਨੇ ਸੱਚੇ ਨਹੀਂ ਹੁੰਦੇ। ਜੋ ਕੁਝ ਸੁਪਨੇ ਵਿੱਚ ਦੇਖੀਦਾ ਹੈ, ਉਹ ਅੱਖ ਖੁੱਲ੍ਹਣ ਤੇ ਅਲੋਪ ਹੋ ਜਾਂਦਾ ਹੈ ਅਤੇ ਸਾਨੂੰ ਯਕੀਨ ਹੋ ਜਾਂਦਾ ਹੈ ਕਿ ਸੁਪਨੇ ਵਿੱਚ ਜੋ ਕੁਝ ਵੇਖਿਆ ਸੀ, ਉਹ ਅਸਲ ਵਿੱਚ ਉਦੋਂ ਵੀ ਕੁਝ ਨਹੀਂ ਸੀ ਜਦੋਂ ਸੁਪਨਾ ਆਉਂਦਾ ਸੀ ਅਤੇ ਉਹ ਅਸਲ ਵਿੱਚ ਐਵੇਂ ਭਾਸਿਆ ਹੈ, ਪਰ ਵਾਸਤਵ ਵਿੱਚ ਕੁਝ ਨਹੀਂ ਸੀ। ਸਾਡੀ ਗਲਤੀ ਅਤੇ ਭੁਲੇਖਾ ਸੀ ਕਿ ਸੁਪਨੇ ਵੇਲੇ ਵੀ ਸੁਪਨੇ ਨੂੰ ਸੱਚੇ ਮੰਨਦੇ ਰਹੇ। ਇਹ ਤਾਂ ਨਾ ਉਦੋਂ ਕੁਝ ਸੀ ਅਤੇ ਨਾ ਹੀ ਅੱਖ ਖੁੱਲ੍ਹਣ ਉੱਤੇ ਕੁਝ ਹੈ। ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਇਹ ਉਪਦੇਸ਼ ਸਮਝਣ ਵਿੱਚ ਸਾਨੂੰ ਪਹਿਲੇ ਪਹਿਲ ਕਾਫੀ ਦਿੱਕਤ ਪੇਸ਼ ਆਉਂਦੀ ਹੈ। ਜੈਸਾ ਸੁਪਨਾ ਰੈਨ ਕਾ ਤੈਸਾ ਸੰਸਾਰ, ਭੱਬਾ ਭਰਮ ਮਿਟਾਵਹੁ ਆਪਣਾ, ਇਹ ਸੰਸਾਰ ਸਗਲ ਹੈ ਸੁਪਨਾ। ਅਤੇ ਸਮ ਸੁਪਨੈ ਕੈ ਇਹੋ ਜਗ ਜਾਨ, ਬਿਨਸੈ ਛਿਨ ਮੈ ਸਾਚੀ ਮਾਨ। ਗੁਰਬਾਣੀ ਵਿੱਚ ਦੱਸਿਆ ਹੈ ਕਿ ਜਾਗਰਤ ਅਵਸਥਾ ਵੀ ਸੁਪਨਾ ਹੈ। ਸੁਪਨਾ ਸੋ ਜਾਣ ਨਾਲ ਦੇਖੀਦਾ ਹੈ, ਪਰ ਜਾਗ ਕੇ ਵੀ ਜੋ ਕੁਝ ਦੇਖਦੇ ਹਾਂ ਉਹ ਵੀ ਸੁਪਨਾ ਹੈ। ਸੁਪਨੇ ਦੀਆਂ ਚੀਜ਼ਾਂ ਜਾਂ ਦ੍ਰਿਸ਼ ਸਾਰੀ ਖੇਡ ਜਾਗਿਆਂ ਅਲੋਪ ਹੋ ਜਾਂਦੀ ਹੈ, ਪਰ ਜਾਗ ਕੇ ਵੀ ਜੋ ਕੁਝ ਦੇਖਦੇ ਹਾਂ ਨਾਲੋਂ ਨਾਲ ਸੁਪਨਾ ਬਣੀ ਜਾਂਦਾ ਹੈ, ਅਲੋਪ ਹੋਈ ਜਾਂਦਾ ਹੈ, ਹੱਥ ਵਿੱਚ ਕੁਝ ਨਹੀਂ ਆਉਂਦਾ। ਆਪਣੇ ਸਾਰੇ ਪਿਛਲੇ ਜੀਵਨ ਤੇ ਨਜ਼ਰ ਮਾਰਿਆਂ ਸਾਰਾ ਜੀਵਨ ਹੀ ਸੁਪਨਾ ਨਜ਼ਰ ਆਉਂਦਾ ਹੈ। ਕੂਕ ਨੀਂਦਰ ਦੀ ਅਵਸਥਾ ਵਿੱਚ ਵੀ ਸਾਨੂੰ ਆਰਾਮ, ਚੈਨ ਅਤੇ ਆਨੰਦ ਜ਼ਰੂਰ ਮਿਲਦਾ ਹੈ, ਪਰ ਅਸੀਂ ਰਹਿੰਦੇ ਅਗਿਆਨੀ ਹੀ ਹਾਂ। ਅਗਿਆਨੀ ਹੀ ਸੋ ਜਾਂਦੇ ਹਾਂ ਅਤੇ ਅਗਿਆਨੀ ਹੀ ਜਾਗ ਉੱਠਦੇ ਹਾਂ। ਜਿਤਨੇ ਅਗਿਆਨੀ ਸੌਣ ਤੋਂ ਪਹਿਲੇ ਹੁੰਦੇ ਹਾਂ, ਉਤਨੇ ਜਾਗਣ ਤੋਂ ਬਾਅਦ ਹੁੰਦੇ ਹਾਂ। ਸੌਣ ਮਗਰੋਂ ਕੇਵਲ ਕੁਝ ਅਰਸਾ ਆਰਾਮ ਅਤੇ ਚੈਨ ਨਾਲ ਗੁਜ਼ਰਿਆ ਪ੍ਰਤੀਤ ਕਰਦੇ ਹਾਂ।
ਜਾਗਰਤ ਅਤੇ ਸੁਪਨ ਅਵਸਥਾ ਵਿੱਚ ਜੋ ਕੁਝ ਦਿਸਦਾ ਹੈ, ਉਹ ਠਹਿਰਦਾ ਨਹੀਂ, ਤੇਜ਼ੀ ਨਾਲ ਮਨ ਦੇ ਸਾਹਮਣਿਓਂ ਲੰਘ ਜਾਂਦਾ ਹੈ ਅਤੇ ਅਲੋਪ ਹੋ ਜਾਂਦਾ ਹੈ ਅਤੇ ਨੀਂਦਰ ਵਿੱਚ ਜਾ ਕੇ ਕੁਝ ਆਰਾਮ ਜ਼ਰੂਰ ਮਿਲਦਾ ਹੈ, ਪਰ ਅਗਿਆਨਤਾ ਕਾਇਮ ਰਹਿੰਦੀ ਹੈ, ਜੀਵਨ ਦੀ ਸਮਝ ਕੁਝ ਨਹੀਂ ਆਉਂਦੀ। ਧਰਮ ਸ਼ਾਸਤਰਾਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਜਾਗਰਤ, ਸੁਪਨ ਅਤੇ ਸੁਖੋਕਤ ਭਾਵ ਗੂੜ੍ਹੀ ਨੀਂਦ ਤੋਂ ਅੱਗੇ ਇੱਕ ਹੋਰ ਅਵਸਥਾ ਲਿਖੀ ਹੈ, ਜਿਸ ਅਵਸਥਾ ਵਿੱਚ ਪਹਿਲੀਆਂ ਤਿੰਨੋਂ ਹੀ ਅਵਸਥਾਵਾਂ ਨਹੀਂ ਰਹਿੰਦੀਆਂ, ਬਲਕਿ ਇੱਕ ਚੌਥੀ ਅਤੇ ਅਚਰਜ ਅਵਸਥਾ ਦਾ ਤਜਰਬਾ ਹੁੰਦਾ ਹੈ। ਇਸ ਅਵਸਥਾ ਵਿੱਚ ਜਾਗ ਕੇ ਦਿਸਣ ਵਾਲੀ ਕੁਦਰਤ ਦੀ ਸਾਰੀ ਖੇਲ ਅਲੋਪ ਹੋ ਜਾਂਦੀ ਹੈ। ਇਸ ਅਵਸਥਾ ਵਿੱਚ ਸੁਪਨਾ ਵੀ ਨਹੀਂ ਆਉਂਦਾ ਅਤੇ ਨੀਂਦਰ ਦੀ ਬੇਹੋਸ਼ੀ ਵੀ ਨਹੀਂ ਹੁੰਦੀ। ਇਸ ਅਵਸਥਾ ਵਿੱਚ ਜਾਗਰਤ, ਸੁਪਨ ਅਤੇ ਗੂੜ੍ਹੀ ਨੀਂਦ ਦੇ ਤਜਰਬੇ ਕਰਨ ਵਾਲਾ ਕੇਵਲ ਆਪ ਇਕੱਲਾ ਰਹਿ ਜਾਂਦਾ ਹੈ। ਇੱਥੇ ਇਸ ਨੂੰ ਆਪਣੇ ਆਪੇ ਵਿੱਚ ਇੱਕ ਅਚਰਜ ਟਿਕਾਉ, ਸਹਿਜ ਅਤੇ ਆਨੰਦ ਆਉਂਦਾ ਹੈ, ਜੋ ਕਿ ਪਹਿਲੀਆਂ ਤਿੰਨੋਂ ਅਵਸਥਾਵਾਂ ਵਿੱਚ ਨਹੀਂ ਸੀ। ਜਿਵੇਂ-ਜਿਵੇਂ ਇਹ ਆਪਣੇ ਆਪ ਵਿੱਚ ਟਿਕਦਾ ਹੈ, ਤਿਉਂ-ਤਿਉਂ ਇਸ ਨੂੰ ਆਪਣੇ ਆਪੇ ਵਿੱਚੋਂ ਮਹਾ ਆਨੰਦ ਅਤੇ ਮਹਾ ਰਸ ਆਉਣ ਲੱਗ ਜਾਂਦਾ ਹੈ, ਜਿਸ ਦਾ ਤਜਰਬਾ ਇਸ ਨੇ ਅੱਗੇ ਕਦੀ ਨਹੀਂ ਕੀਤਾ ਹੁੰਦਾ। ਇੱਥੇ ਮੇਰੇ ਆਪਣੇ ਆਪੇ ਤੋਂ ਸਿਵਾ ਹੋਰ ਕੋਈ ਨਾ ਹੈ, ਨਾ ਹੀ ਕਦੀ ਹੋ ਸਕਦਾ ਹੈ। ਇੱਥੇ ਕੇਵਲ ਮੇਰਾ ਇੱਕ ਆਪਾ ਹੈ ਅਤੇ ਇਹ ਅਵਸਥਾ ਆਪੇ ਆਪ ਦੀ ਮਹਾ ਆਨੰਦਮਈ ਅਵਸਥਾ ਹੈ। ਇਸ ਅਵਸਥਾ ਵਿੱਚ ਜਦੋਂ ਵਿਅਕਤੀ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਕਿ ਆਪਣੇ ਆਪ ਤੋਂ ਸਿਵਾ ਹੋਰ ਕੋਈ ਹੈ ਹੀ ਨਹੀਂ ਅਤੇ ਹੋ ਵੀ ਨਹੀਂ ਸਕਦਾ। ਜਦ ਵਿਅਕਤੀ ਨੂੰ ਇਸ ਕੇਵਲ ਆਪਣੇ ਆਪੇ ਦੇ ਸਦੀਵੀ ਹੋਣ ਦਾ ਪੱਕਾ ਵਿਸ਼ਵਾਸ ਹੋ ਜਾਵੇ, ਤਾਂ ਇਹ ਆਪਣੇ ਆਪ ਹੀ ਨਿਰਵੈਰ ਹੋ ਜਾਂਦਾ ਹੈ। ਜਦੋਂ ਕੋਈ ਦੂਸਰਾ ਹੈ ਹੀ ਨਹੀਂ, ਤਾਂ ਫਿਰ ਕੌਣ ਕਿਸ ਤੋਂ ਡਰੇ ਅਤੇ ਕੌਣ ਕਿਸ ਨਾਲ ਵੈਰ ਕਰੇ? ਫਿਰ ਇਸ ਅਵਸਥਾ ਦੇ ਅਭਿਆਸੀ ਵਿੱਚ ਇਹ ਵਿਸ਼ਵਾਸ ਦ੍ਰਿੜ ਹੁੰਦਾ ਹੈ ਕਿ ਜਦ ਉਸ ਦਾ ਇੱਕੋ ਆਪਾ ਸੱਤ ਜਾਂ ਸਦੀਵੀ ਹੈ, ਜਦ ਉਸ ਦਾ ਆਪਾ ਸਦੀਵੀ ਹੋਂਦ ਹੈ, ਤਾਂ ਉਸ ਨੂੰ ਕਦੀ ਮੌਤ ਹੀ ਨਹੀਂ ਆ ਸਕਦੀ ਅਤੇ ਉਸ ਦਾ ਆਪਾ ਹੀ ਅਕਾਲ ਹੈ। ਅੱਗੇ ਉਸ ਨੂੰ ਇਹ ਸਮਝ ਆਉਂਦੀ ਹੈ ਕਿ ਜੇਕਰ ਉਸ ਦਾ ਆਪਾ ਹੀ ਅਕਾਲ ਹੈ ਅਤੇ ਉਸ ਨੂੰ ਮੌਤ ਨਹੀਂ ਆ ਸਕਦੀ, ਤਾਂ ਉਸ ਨੂੰ ਜਨਮ ਦੀ ਲੋੜ ਹੀ ਨਹੀਂ। ਜਨਮ ਦੀ ਲੋੜ ਤਾਂ ਉਸ ਨੂੰ ਹੈ ਜਿਸ ਨੇ ਮਰਨਾ ਹੋਵੇ, ਜਿਸ ਨੇ ਮਰਨਾ ਹੀ ਨਹੀਂ, ਉਸ ਨੂੰ ਜਨਮ ਲੈਣ ਦੀ ਵੀ ਲੋੜ ਨਹੀਂ। ਫਿਰ ਇਸ ਅਵਸਥਾ ਵਿੱਚ ਵਿਅਕਤੀ ਆਪਣੇ ਆਪ ਨੂੰ ਅਜੂਨੀ ਪ੍ਰਤੀਤ ਕਰਦਾ ਹੈ। ਇਸ ਅਵਸਥਾ ਦਾ ਵਿਅਕਤੀ ਜਦ ਆਪਣੇ ਆਪੇ ਨੂੰ ਸੱਤ, ਸਦੀਵੀ, ਨਿਰਭੈ, ਨਿਰਵੈਰ, ਅਕਾਲ ਅਤੇ ਅਜੂਨੀ ਮਹਿਸੂਸ ਕਰਦਾ ਹੈ, ਤਾਂ ਉਸ ਨੂੰ ਇਹ ਗੱਲ ਸਮਝ ਆਉਂਦੀ ਹੈ ਕਿ ਸਦੀਵੀ ਜਾਂ ਸੱਤ ਤਾਂ ਕੇਵਲ ਉਹੀ ਹੋ ਸਕਦਾ ਹੈ ਜੋ ਕਿਸੇ ਤਬਦੀਲੀ ਵਿੱਚ ਨਾ ਆਵੇ, ਕਿਸੇ ਤੋਂ ਪੈਦਾ ਨਾ ਹੋਵੇ, ਹਮੇਸ਼ਾ ਇੱਕੋ ਜਿਹਾ ਅਤੇ ਸੁੱਤੇ ਪ੍ਰਕਾਸ਼ ਹੋਵੇ। ਹੁਣ ਵਿਅਕਤੀ ਆਪਣੇ ਆਪ ਜਾਂ ਆਪਣੇ ਮੂਲ ਤੱਤ ਨੂੰ ਸੈਭੰ ਪ੍ਰਤੀਤ ਕਰਦਾ ਹੈ। ਸੈਭੰ ਉਹ ਹੈ ਜੋ ਕਿਸੇ ਤੋਂ ਪੈਦਾ ਨਾ ਹੋਇਆ ਹੋਵੇ ਅਤੇ ਖੁਦ ਬਾ ਖੁਦ ਜਾਂ ਸੁੱਤੇ ਪ੍ਰਕਾਸ਼ ਅਤੇ ਜੀਵਨ ਰੂਪ ਹੋਵੇ। ਫਿਰ ਵਿਅਕਤੀ ਨੂੰ ਇਹ ਯਕੀਨ ਹੋ ਜਾਵੇ ਕਿ ਉਸ ਦਾ ਆਪਣਾ ਆਪਾ ਸੱਤ ਹੈ, ਨਿਰਭੈ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ, ਅਜੂਨੀ ਅਤੇ ਸੈਭੰ ਹੈ ਅਤੇ ਉਸ ਦੇ ਆਪੇ ਤੋਂ ਸਿਵਾ ਕੋਈ ਹੋਰ ਦੂਜਾ ਹੈ ਹੀ ਨਹੀਂ ਅਤੇ ਹੋ ਹੀ ਨਹੀਂ ਸਕਦਾ। ਉਸ ਦਾ ਆਪਾ ਕੇਵਲ ਇੱਕ ਅਤੇ ਇਕੱਲਾ ਇੱਕ ਹੈ। ਤਾਂ ਉਸ ਦੇ ਅੰਦਰ ਇਹ ਵਿਸ਼ਵਾਸ ਆਣ ਜਾਗਦਾ ਹੈ ਕਿ ਉਸ ਦਾ ਆਪਾ ਆਪ ਹੀ ਤਿੰਨਾਂ ਅਵਸਥਾਵਾਂ ਵਿੱਚ, ਭਾਵ ਜਾਗਰਤ, ਸੁਪਨ ਅਤੇ ਗੂੜ੍ਹੀ ਨੀਂਦ ਦਾ ਕਰਤਾ ਹੈ, ਜਾਂ ਇਹ ਤਿੰਨੇ ਅਵਸਥਾਵਾਂ ਉਸ ਦੇ ਆਪੇ ਉੱਤੇ ਹੀ ਆਪਣੀ ਅਸਲੀਅਤ ਤੋਂ ਅਗਿਆਨ ਹੋਣ ਕਰਕੇ ਆਉਂਦੀਆਂ ਹਨ ਅਤੇ ਇਹਨਾਂ ਤਿੰਨਾਂ ਅਵਸਥਾਵਾਂ ਦੇ ਜੋੜ ਨਾਲ ਜੋ ਸੰਸਾਰ ਉਤਪੰਨ ਹੁੰਦਾ ਹੈ, ਉਹ ਕੇਵਲ ਉਸ ਦੇ ਆਪਣੇ ਆਪੇ ਦੇ ਅਗਿਆਨ ਕਰਕੇ ਹੀ ਸੀ। ਹੁਣ ਉਸ ਨੂੰ ਇਹਨਾਂ ਤਿੰਨਾਂ ਅਵਸਥਾਵਾਂ ਵਿੱਚ ਜਾਗਰਣ, ਸੁਪਨ ਅਤੇ ਗੂੜ੍ਹੀ ਨੀਂਦ ਵਿੱਚ ਭਟਕਣ ਦੀ ਲੋੜ ਨਹੀਂ ਰਹਿੰਦੀ। ਇਮਾਨਦਾਰ ਅਭਿਆਸੀ ਨੂੰ ਜਦੋਂ ਆਪਣੇ ਆਪ ਜਾਂ ਮੂਲ ਦੀ ਪਛਾਣ ਹੋ ਜਾਵੇ ਤਾਂ ਉਸ ਨੂੰ ਇਹ ਖਿਆਲ ਆਉਣਾ ਜ਼ਰੂਰੀ ਹੈ ਕਿ ਉਸ ਨੂੰ ਇਹ ਸਾਰਾ ਗਿਆਨ ਅਤੇ ਇਸ ਮੂਲ ਦੀ ਪਛਾਣ ਕਿਸ ਦੀ ਕਿਰਪਾ ਜਾਂ ਸਹਾਇਤਾ ਨਾਲ ਹੋਈ ਹੈ, ਉਸ ਅੰਦਰ ਸੱਚ ਦੀ ਤਲਾਸ਼ ਦੀ ਇੱਛਾ ਕਿਸਨੇ ਪੈਦਾ ਕੀਤੀ, ਉਸ ਤੋਂ ਤਲਾਸ਼, ਖੋਜ ਅਤੇ ਸਿਮਰਨ ਅਭਿਆਸ ਕਿਸਨੇ ਕਰਵਾਇਆ ਅਤੇ ਉਸ ਨੂੰ ਅਗਿਆਨਤਾ ਦੇ ਹਨੇਰੇ ਵਿੱਚ ਕਿਸਨੇ ਸੱਚ ਦਾ ਚਾਨਣ ਦਿਖਾਇਆ। ਜਦ ਅਭਿਆਸੀ ਇੱਥੇ ਪਹੁੰਚ ਕੇ ਵਿਚਾਰਦਾ ਹੈ ਕਿ ਜੇਕਰ ਉਸ ਦਾ ਆਪਣੇ ਆਪੇ ਤੋਂ ਸਿਵਾ ਹੋਰ ਕੋਈ ਹੈ ਹੀ ਨਹੀਂ, ਤਾਂ ਅਗਿਆਨਤਾ ਦੀ ਅਵਸਥਾ ਵਿੱਚ ਉਸ ਦੀ ਰਹਿਨੁਮਾਈ ਅਤੇ ਅਗਵਾਈ ਵੀ ਉਸ ਦੇ ਆਪਣੇ ਆਪੇ ਨੇ ਹੀ ਕੀਤੀ ਹੈ। ਇੱਥੇ ਇਮਾਨਦਾਰ ਵਿਅਕਤੀ ਨੂੰ ਆਪਣਾ ਆਪਾ ਹੀ ਆਪਣਾ ਗੁਰੂ, ਭਾਵ ਹਨੇਰੇ ਵਿੱਚ ਚਾਨਣ ਦਿਖਾਉਣ ਵਾਲਾ ਨਜ਼ਰ ਆਉਂਦਾ ਹੈ। ਉਸ ਨੂੰ ਯਕੀਨ ਆ ਜਾਂਦਾ ਹੈ ਉਸ ਦਾ ਆਪਣਾ ਆਪਾ ਹੀ ਉਸ ਦਾ ਗੁਰੂ ਹੈ ਅਤੇ ਉਸ ਨੂੰ ਆਪਣੇ ਆਪੇ ਜਾਂ ਮੂਲ ਦੀ ਪਛਾਣ ਉਸ ਦੇ ਆਪਣੇ ਗੁਰਦੇਵ ਆਪੇ ਦੀ ਕਿਰਪਾ ਜਾਂ ਪ੍ਰਸਾਦ ਨਾਲ ਹੀ ਪ੍ਰਾਪਤ ਹੋਈ ਹੈ। ਇਸ ਅਵਸਥਾ ਦੇ ਅਭਿਆਸੀ ਨੂੰ ਫਿਰ ਗੁਰੂ ਮੰਤਰ ਵਾਹਿਗੁਰੂ ਬੜਾ ਪਿਆਰਾ, ਚੰਗਾ ਅਤੇ ਵਿਗਿਆਨਕ ਸੱਚਾਈ ਲੱਗਦਾ ਹੈ। ਇਸ ਅਵਸਥਾ ਦਾ ਵਿਅਕਤੀ ਫਿਰ ਵਾਹਿਗੁਰੂ ਵਾਹਿਗੁਰੂ ਦੇ ਜਾਪ ਵਿੱਚ ਟਿਕਦਾ ਟਿਕਦਾ ਆਪਣੇ ਵਾਹਿਗੁਰੂ ਆਪੇ ਗੁਰਦੇਵ ਆਪੇ ਨਾਲ ਉਸੇ ਤਰ੍ਹਾਂ ਅਭੇਦ ਹੋ ਜਾਂਦਾ ਹੈ, ਜਿਵੇਂ ਲਹਿਰ ਪਾਣੀ ਦੇ ਨਾਲ ਅਤੇ ਕਿਰਨ ਸੂਰਜ ਦੇ ਨਾਲ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਅਤੇ ਆਸਾ ਮਨਸਾ ਦੋਊ ਬਿਨਾਸਤ, ਤਰਹੁ ਗੁਣ ਆਸ ਨਿਰਾਸ ਭਈ। ਤੁਰੀ ਅਵਸਥਾ ਗੁਰਮੁਖ ਪਾਈਐ, ਸੰਤ ਸਭਾ ਕੀ ਓਟ ਲਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।